ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਦੇਸ਼ ਵਿਦੇਸ਼ ਬੈਠੇ ਸਨੇਹੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ। ਤੁਸੀਂ ਵੇਖ ਰਹੇ ਹੋ Awaaz E Khalak. ਰੋਜ਼ਾਨਾ ਦੀ ਤਰ੍ਹਾਂ ਜਿਸ ਤਰ੍ਹਾਂ ਅਸੀਂ ਅਕਸਰ ਜ਼ਿਕਰ ਕਰਦੇ ਰਹਿੰਦੇ ਹਾਂ, ਪੰਜਾਬ ਦਾ, ਦੇਸ਼ ਦਾ, ਕੌਮ ਦਾ, ਪੰਥ ਦਾ ਇੱਕ ਵੱਡਾ ਮੁੱਦਾ ਇਸ ਵੇਲੇ ਜਿਹੜਾ ਚੱਲ ਰਿਹਾ, ਉਹਨੂੰ ਲੈ ਕੇ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹੋਏ ਹਾਂ। ਸਾਡੇ ਨਾਲ ਨੇ ਸਰਦਾਰ ਤਰਲੋਚਨ ਸਿੰਘ ਭਮੱਦੀ। ਸਵਾਗਤ ਹੈ ਭਮੱਦੀ ਸਾਹਿਬ ਜੀ।
ਬਹੁਤ ਬਹੁਤ ਧੰਨਵਾਦ।
ਜਦੋਂ ਅਸੀਂ ਪੰਥਕ ਹਲਕਿਆਂ ਨੂੰ ਵੇਖਣ ਦਾ ਯਤਨ ਕਰਦੇ ਹਾਂ, ਜਦੋਂ ਅੰਮ੍ਰਿਤ ਵੇਲਾ ਹੁੰਦਾ ਹੈ, ਉੱਠਦੇ ਹਾਂ, ਤਾਂ ਸਭ ਤੋਂ ਪਹਿਲੀ ਨਜ਼ਰ ਹਰ ਸਿੱਖ ਦੀ, ਹਰ ਪੰਥਕ ਦਰਦੀ ਦੀ ਇਹ ਹੁੰਦੀ ਹੈ ਕਿ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਭਰਤੀ ਮੁਹਿੰਮ ਨੂੰ ਲੈ ਕੇ ਕੀ ਹੋ ਰਿਹਾ। ਜਦੋਂ ਕਈ ਧੜਿਆਂ ਵਿੱਚ ਵੰਡੇ ਹੋਣ ਦਾ ਜ਼ਿਕਰ ਸਾਹਮਣੇ ਆਉਂਦਾ ਹੈ, ਅਕਾਲ ਤਖਤ ਸਾਹਿਬ ਵੱਲੋਂ 7 ਮੈਂਬਰੀ ਕਮੇਟੀ ਬਣਾਈ ਜਾਂਦੀ ਹੈ, ਉਹਨੂੰ ਭਰਤੀ ਮੁਹਿੰਮ ਤੋਂ ਇੱਕ ਤਰ੍ਹਾਂ ਨਾਲ ਇੱਕ ਗਰੁੱਪ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਅਗਵਾਈ ਵਿੱਚ ਇੱਕ ਤਰ੍ਹਾਂ ਨਾਲ ਲਾਂਭੇ ਕਰ ਦਿੱਤਾ ਜਾਂਦਾ ਹੈ। ਜਥੇਦਾਰ ਸਾਹਿਬ ਕੋਲ ਬਾਰ-ਬਾਰ ਜਾਂਦੇ ਨੇ। ਜਥੇਦਾਰ ਸਾਹਿਬ ਦਾ ਤਰਕ ਹੁੰਦਾ ਹੈ ਕਿ 7 ਮੈਂਬਰੀ ਕਮੇਟੀ ਇਸ ਵੇਲੇ ਸਟੈਂਡ ਕਰਦੀ ਹੈ ਤੇ ਜਥੇਦਾਰ ਸਾਹਿਬ ਨੂੰ ਜਦੋਂ ਦੂਜਾ ਧੜਾ ਮਿਲਦਾ ਹੈ, ਸਰਦਾਰ ਦਲਜੀਤ ਸਿੰਘ ਚੀਮਾ ਹੋਣੀ ਮਿਲਦੇ ਨੇ ਤੇ ਜਥੇਦਾਰ ਸਾਹਿਬ ਉਹਨਾਂ ਨੂੰ ਆਖ ਦਿੰਦੇ ਨੇ ਕਿ ਭਰਤੀ ਜੇ ਤੁਹਾਨੂੰ ਕੋਈ ਟੈਕਨੀਕਲ ਪ੍ਰੋਬਲਮ ਆ, ਉਸ ਹਿਸਾਬ ਨਾਲ ਦੇਖ ਲਿਆ ਜਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਦੀ ਡਿਊਟੀ ਲੱਗਦੀ ਹੈ ਕਿ ਤੁਸੀਂ 7 ਮੈਂਬਰੀ ਟੀਮ ਦੀ ਅਗਵਾਈ ਕਰਨੀ ਹੈ ਤੇ ਧਾਮੀ ਸਾਹਿਬ ਖੋਏ ਖੋਏ ਨਜ਼ਰ ਆਉਂਦੇ ਨੇ ਜਦੋਂ ਉਹਨਾਂ ਨਾਲ ਦੂਜਾ ਧੜਾ ਸਾਡੀ ਸੂਚਨਾ ਮੁਤਾਬਕ ਮੁਲਾਕਾਤ ਕਰਦਾ ਹੈ ਤੇ ਉਹ ਵੀ ਆਪਣੀ ਪੀੜਾ ਨੂੰ ਇੱਕ ਤਰ੍ਹਾਂ ਨਾਲ ਮਹਿਸੂਸ ਕਰਦੇ ਨੇ ਕਿ ਉਮਰ ਦੇ ਇਸ ਪੜਾਅ ਤੇ ਮੈਂ ਕੀ ਕਰਾਂ, ਅਕਾਲ ਤਖਤ ਸਾਹਿਬ ਨੂੰ ਛੱਡਿਆ ਨਹੀਂ ਜਾ ਸਕਦਾ। ਆਫ the record ਸਾਨੂੰ ਜਿਹੜੀਆਂ ਸੂਚਨਾਵਾਂ ਮਿਲਦੀਆਂ ਨੇ, ਭਾਵੇਂ ਅਸੀਂ ਪੁਸ਼ਟੀ ਨਹੀਂ ਕਰਦੇ, ਪਰੰਤੂ ਜੋ ਸੂਚਨਾਵਾਂ ਸਾਡੇ ਕੋਲ ਕਿਸੇ ਨਾ ਕਿਸੇ ਤਰੀਕੇ ਪੁੱਜਦੀਆਂ ਨੇ, ਉਹਨਾਂ ਵਿੱਚ ਧਾਮੀ ਸਾਹਿਬ ਬੇਬਸੀ ਜ਼ਾਹਰ ਕਰਦੇ ਨੇ ਕਿ ਮੈਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਪਿੱਠ ਵੀ ਨਹੀਂ ਦੇ ਸਕਦਾ। ਇਹ ਪਹਿਲੀ ਵਾਰ ਹੋਇਆ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਤੋਂ ਉਲਟ ਭਰਤੀ ਮੁਹਿੰਮ ਜਿਹੜੀ ਅੱਜ ਪੂਰੇ ਜ਼ਿਲ੍ਹਿਆਂ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ, ਜਿੱਥੇ ਸਰਦਾਰ ਦਲਜੀਤ ਸਿੰਘ ਚੀਮਾ, ਭੂੰਦੜ ਸਾਹਿਬ ਸਾਰਿਆਂ ਨੇ ਪ੍ਰੈਸ ਕਾਨਫਰੰਸ ਕਰਕੇ ਸ਼ੁਰੂ ਕੀਤੀ ਹੈ, ਉੱਥੇ ਜਿਹੜੇ ਜ਼ਿਲ੍ਹਿਆਂ ਦੇ ਅਬਜ਼ਰਵਰ ਨੇ, ਉਹਨਾਂ ਨੇ ਆਪੋ ਆਪਣੇ ਜ਼ਿਲ੍ਹਿਆਂ ਦੇ ਵਿੱਚ ਭਰਤੀ ਮੁਹਿੰਮ ਜਿਹੜੀ ਸ਼ੁਰੂ ਕਰਨ ਦਾ ਛੋਟੇ-ਛੋਟੇ ਫੰਕਸ਼ਨ ਕਰਕੇ ਐਲਾਨ ਕਰ ਦਿੱਤਾ। ਕੀ ਇਹ ਦੁਬਿਧਾ ਪੰਥ ਦੀ ਕਿਸ ਪਾਸੇ ਨੂੰ ਜਾ ਰਹੇ ਹਾਂ ਅਸੀਂ? ਇਹ ਚਿੰਤਾ ਕਿਤੇ ਹੋਰ ਵੱਡੀ ਤਾਂ ਨਹੀਂ ਹੋ ਜਾਵੇਗੀ?
Awaaz E Khalak ਦੇਖ ਰਹੇ ਸਾਰੇ ਹੀ ਸਿੱਖ ਸਮਾਜ ਨੂੰ ਤੇ ਪੰਜਾਬੀ ਭਾਈਚਾਰੇ ਨੂੰ ਮੈਂ ਆਪਣੇ ਵੱਲੋਂ ਸਤਿ ਸ੍ਰੀ ਅਕਾਲ ਕਹਿੰਦਿਆਂ ਇਸ ਗੱਲ ਦੀ ਆਰੰਭਤਾ ਕਰਦਾ ਕਿ ਅੱਜ ਅਸੀਂ ਰਾਜਨੀਤਿਕ ਤੌਰ ਤੇ, ਉਚੇਚੇ ਤੌਰ ਤੇ ਅਕਾਲੀ ਸਿਆਸਤ ਕਿਸ ਥਾਂ ਤੇ ਖੜ੍ਹੀ ਹੈ। ਖਬਰਾਂ ਰਾਹੀਂ ਜੋ ਕਿ ਸਾਨੂੰ ਪਤਾ ਲੱਗਦਾ ਵੀ ਨਵੇਂ ਡੈਲੀਗੇਟਾਂ ਦੀ ਭਰਤੀ ਕਰਨੀ ਸ਼ੁਰੂ ਕਰ ਦਿੱਤੀ ਹੈ ਜਾਂ ਨਵੇਂ ਮੈਂਬਰਾਂ ਸਾਹਿਬਾਨ ਦੀ ਭਰਤੀ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਇਹਦੇ ਵਿੱਚੋਂ ਕਈ ਸੰਕੇਤ ਉੱਭਰ ਕੇ ਸਾਹਮਣੇ ਆਉਂਦੇ।
ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਜਿਹੜਾ ਪੱਖ ਆ, ਉਹ ਸਮਝ ਆਉਂਦਾ, ਮੈਂ ਅੱਗੇ ਜਾ ਕੇ ਇਹ ਗੱਲ ਤੁਹਾਡੇ ਨਾਲ ਸਾਂਝੀ ਕਰੂੰਗਾ। ਲੇਕਿਨ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਦਿੱਤੀਆਂ ਹੋਈਆਂ ਹਦਾਇਤਾਂ ਤੋਂ ਇਹ ਗੱਲ ਸਾਨੂੰ ਜਰਾ ਕੁ ਇੱਕ ਪਾਸੇ ਜਾਂਦੀ ਜਾਪਦੀ ਆ। ਇਹ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਹਿ ਦਿੱਤਾ ਗਿਆ ਵੀ ਨਵੀਂ ਭਰਤੀ ਕੀਤੀ ਜਾਊਗੀ, ਲੇਕਿਨ ਇੱਕ ਬੰਨੇ ਉਹ 7 ਮੈਂਬਰੀ ਕਮੇਟੀ ਤੇ ਇੱਕ ਬੰਨੇ ਆਪਣੇ ਆਪਣੇ ਤਰੀਕਿਆਂ ਦੇ ਨਾਲ ਇਹਦੀ ਨਵੀਂ ਭਰਤੀ ਕੀਤੀ ਜਾਂਦੀ। ਹੁਣ ਜਦੋਂ ਗੱਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਈ ਸੀ ਤੇ ਬਣਦਾ ਤਾਂ ਇਹ ਸੀ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਜਾਂ ਦਿਸ਼ਾ ਨਿਰਦੇਸ਼ਾਂ ਮੁਤਾਬਕ ਇਹ ਭਰਤੀ ਕਰੀ ਜਾਂਦੀ। ਤੇ ਇਹਦੇ ਵਿੱਚੋਂ ਜਿਹੜੀ ਗੱਲ ਉੱਭਰ ਕੇ ਸਾਹਮਣੇ ਆਉਂਦੀ ਆ, ਮੈਂ ਰਾਜਨੀਤਿਕ ਤੌਰ ਤੇ ਜਿੰਨਾ ਕੁ ਸਮਝ ਰੱਖਦਾ, ਕਿਉਂਕਿ ਇਹ ਕੇਵਲ ਵਿਸ਼ਲੇਸ਼ਣ ਹੁੰਦਾ ਹੈ ਤੇ ਪੱਤਰਕਾਰਤਾ ਦੇ ਤੌਰ ਤੇ ਇਹ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਦਿਆਂ ਇਸ ਗੱਲ ਨੂੰ ਖੁਸ਼ੀ ਵੀ ਮਹਿਸੂਸ ਕਰਦਾ ਤੇ ਗੱਲ ਤੁਹਾਡੇ ਨਾਲ ਵਿਚਾਰ ਸਾਂਝੇ ਵੀ ਕਰਦਾ ਕਿ ਮੈਨੂੰ ਜਾਪਦਾ ਵੀ ਰਾਜਨੀਤਿਕ ਤੌਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਭਾਰਤੀ ਜਨਤਾ ਪਾਰਟੀ ਦੇ ਨਾਲ ਸਮਝੌਤਾ ਹੋਇਆ ਜਾਪਦਾ ਮੈਨੂੰ। ਜਿਸ ਤਰ੍ਹਾਂ ਦੀ ਕਾਹਲ ਉਹਨਾਂ ਦੇ ਅੰਦਰ ਆ, ਇਸ ਤਰ੍ਹਾਂ ਦੀ ਕਾਹਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਉਹਨਾਂ ਨੇ ਬੜੀ ਤੇਜ਼ੀ ਦੇ ਨਾਲ ਹੋਣਾ, ਤੇ ਕੋਈ ਵੀ ਫੈਸਲਾ ਜਿਹੜਾ ਉਹਦੀ ਪ੍ਰਕਿਰਿਆ ਵਿੱਚ ਕਦੇ ਦੇਰੀ ਨਹੀਂ ਹੋਣੀ ਚਾਹੀਦੀ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਹਿੰਦੁਸਤਾਨ ਵਿੱਚ ਅਦਾਲਤੀ ਪ੍ਰਕਿਰਿਆ ਦੀ ਦੇਰੀ ਵਿੱਚ ਆਮ ਇਹ ਚਰਚਾ ਚੱਲਦੀ ਆ ਵੀ ਫੈਸਲਾ ਆਉਂਦਿਆਂ ਆਉਂਦਿਆਂ ਇੰਨਾ ਦੇਰ ਹੋ ਜਾਂਦੀ ਆ ਵੀ ਉਹਦਾ ਕੋਈ ਅਰਥ ਨਹੀਂ ਰਹਿ ਜਾਂਦਾ। ਇਹ ਗੱਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਨਾਲ ਜੋੜ ਕੇ ਵੇਖੀ ਜਾ ਸਕਦੀ ਹੈ ਵੀ ਗੱਲ ਕਰਦਿਆਂ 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 ਇੱਥੇ ਚਲੀ ਗਈ ਗੱਲ ਤੇ ਨਾ ਉਹਦੇ ਸਹੀ ਦਿਸ਼ਾ ਨਿਰਦੇਸ਼ ਸਾਡੇ ਸਾਹਮਣੇ ਆਏ, ਫਿਰ ਉਹ ਦੁਬਿਧਾ ਦੀ ਦੁਬਿਧਾ ਜਿਹੜੀ ਸਾਡੇ ਸਾਹਮਣੇ ਆ ਉਹ ਫੇਰ ਖੜੀ ਰਹੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀਆਂ, ਜਥੇਦਾਰ ਸਾਹਿਬ ਦੀਆਂ ਆਪਣੀਆਂ ਮਜਬੂਰੀਆਂ ਨੇ। ਉਹਨਾਂ ਦਾ ਮਤਲਬ ਹੈ ਕਿ ਇਹ ਪੰਥ ਹੈ ਜਿਹੜਾ ਇਕੱਠਾ ਰਹੇ, ਮੈਂ ਪੰਥ ਨੂੰ ਮੁੱਖ ਰੱਖਦਿਆਂ ਕੋਈ ਵੀ ਫੈਸਲਾ ਸੁਣਾਵਾਂ ਜਿਹਦੇ ਵਿੱਚ ਕੋਈ ਵੀ ਨਾਰਾਜ਼ ਨਾ ਹੋਵੇ। ਲੇਕਿਨ ਫੈਸਲਿਆਂ ਵਿੱਚ ਸਾਰੀਆਂ ਧਿਰਾਂ ਕਦੇ ਵੀ ਖੁਸ਼ ਨਹੀਂ ਹੁੰਦੀਆਂ। ਹੁਣ ਮੈਂ ਜਦੋਂ ਵੇਖਦਾ ਵੀ ਜਿਹਨੂੰ ਅਸੀਂ ਦੂਜਾ ਧੜਾ ਕਹਿੰਦੇ ਆ, ਜਿਹਦੇ ਵਿੱਚ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ, ਸਰਦਾਰ ਮਨਪ੍ਰੀਤ ਸਿੰਘ ਇਆਲੀ ਜਾਂ ਸਰਦਾਰ ਸੰਤਾ ਸਿੰਘ ਉਮੇਦਪੁਰੀ ਤੇ ਵੱਡੇ ਲੀਡਰਾਂ ਵਿੱਚੋਂ ਬੀਬੀ ਜਗੀਰ ਕੌਰ, ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ, ਉਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਧੜਾ, ਉਹਦੇ ਕੋਈ ਵੀ ਜਿਹੜੀ ਸਰਗਰਮੀ ਆ ਘੱਟੋ ਘੱਟ ਮੈਨੂੰ ਨਜ਼ਰ ਨਹੀਂ ਆਉਂਦੀ। ਜਦੋਂ ਇੱਕ ਅਸੀਂ ਇਸ ਰਾਹ ਤੇ ਤੁਰੇ ਆ ਵੀ ਸਾਡੀ ਤੁਹਾਡੇ ਨਾਲ ਨਿਭ ਨਹੀਂ ਸਕਦੀ, ਜੋ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪਕੜ ਆ, ਇਹ ਤਾਂ ਹੁਣ ਜੱਗ ਜ਼ਾਹਰ ਆ, ਇਹ ਤਾਂ ਕਿਸੇ ਤੋਂ ਲੁਕੀ ਛਿਪੀ ਹੈ ਨਹੀਂ, ਕਿਉਂਕਿ ਜਿੰਨੇ ਵੀ ਲੀਡਰ ਸਾਹਿਬਾਨ ਨੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸਾਹਾਂ ਵਿੱਚ ਸਾਹ ਲੈਂਦੇ ਨੇ। ਤੇ ਉਹਦੇ ਵਿੱਚੋਂ ਅੱਜ ਦੀ ਭਰਤੀ ਜਿਹੜੀ ਮੁਹਿੰਮ ਆ, ਮੈਨੂੰ ਇਹ ਗੱਲ ਉਹਦੇ ਵਿੱਚੋਂ ਸੰਕੇਤਕ ਰੂਪ ਵਿੱਚ ਦੇਖਣ ਨੂੰ ਮਿਲ ਰਹੀ ਆ ਵੀ ਹੁਣ ਆਪਾਂ ਭਰਤੀ ਕਰ ਲਈਏ, ਆਪਾਂ ਇਹ ਕਹਿਣ ਜੋਗੇ ਹੋ ਗਏ ਵੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ 'ਚ ਪੇਸ਼ ਹੋ ਗਏ, ਅਸੀਂ ਆਪਣੇ ਗੁਨਾਹਾਂ ਦੀ ਮਾਫੀ ਮੰਗ ਲਈ ਤੇ ਜਿਹੜੀ ਸਾਨੂੰ ਸਜ਼ਾ ਲਾਈ ਗਈ ਉਹ ਅਸੀਂ ਪੂਰੀ ਕਰ ਲਈ, ਅਸੀਂ ਅਰਦਾਸ ਕਰਾਤੀ। ਆਪਣੇ ਵੱਲੋਂ ਸਮਝਦੇ ਨੇ ਵੀ ਅਸੀਂ ਸੁਰਖਰੂ ਹੋ ਗਏ। ਤੇ ਅਗਲੀ ਜਿਹੜੀ ਗੱਲ ਆ ਉਹਨਾਂ ਦੀ ਤੇਜ਼ੀ ਨਾਲ ਭਰਤੀ ਕਰਨ ਦੀ, ਕਿਉਂਕਿ ਹੁਣ ਜੇ ਦੋਨੋਂ ਧੜੇ ਭਰਤੀ ਕਰਦੇ ਨੇ, ਇੱਕ ਮੈਂਬਰ ਆ ਜਿਹੜਾ ਦੋ ਪਾਸੇ ਕਿਵੇਂ ਭਰਤੀ ਹੋ ਜੂ? ਕਦੇ ਵੀ ਨਹੀਂ ਹੋ ਸਕਦਾ। ਇੱਕ ਮੈਂਬਰ ਨੇ ਤਾਂ ਇੱਕ ਹੀ ਪਾਸੇ ਭਰਤੀ ਹੋਣਾ। ਤੇ ਉਹਨਾਂ ਦਾ ਮਤਲਬ ਵੀ ਜਦੋਂ ਦੂਜਾ ਧੜਾ ਇਸ ਪਾਸੇ ਨੂੰ ਤੁਰੇ, ਓਨਾ ਚਿਰ ਤੱਕ ਤੁਸੀਂ ਆਪਣੀ ਮੈਂਬਰਸ਼ਿਪ ਆ ਜਿਹੜੀ ਉਹ ਜਲਦੀ ਜਲਦੀ ਦੇ ਨਾਲ ਉਹਦੀ ਗਿਣਤੀ ਵਧਾ ਦਿਓ। ਗਿਣਤੀ ਵਧੂਗੀ ਕਿਉਂਕਿ ਅਕਾਲੀ ਬੇਸ ਤਾਂ ਪਿੰਡਾਂ ਦੇ ਵਿੱਚ ਹੈਗਾ ਹੀ ਨਾ, ਸਿੱਖ ਸੋਚ ਤਾਂ ਪਿੰਡਾਂ ਦੇ ਵਿੱਚ ਪਈ ਆ। ਭਾਵੇਂ ਕੋਈ ਬੰਦਾ ਦਾੜ੍ਹੀ ਕਰਦਾ, ਦਸਤਾਰ ਸਜਾਉਂਦਾ, ਪਰ ਉਹਦੇ ਅੰਦਰ ਸਿੱਖੀ ਦੀ ਭਾਵਨਾ ਤਾਂ ਪ੍ਰਬਲ ਹੈਗੀ, ਕਿਉਂਕਿ ਸਿੱਖੀ ਅਤੇ ਪੰਜਾਬ ਨੂੰ ਅਲੱਗ-ਅਲੱਗ ਕਰਕੇ ਅਸੀਂ ਨਹੀਂ ਵੇਖ ਸਕਦੇ। ਸ਼੍ਰੋਮਣੀ ਅਕਾਲੀ ਦਲ ਰਾਜਨੀਤਿਕ ਤੌਰ ਤੇ ਤਾਂ ਇਹ ਲਾਹਾ ਲੈਣ ਦੇ ਯਤਨ ਵਿੱਚ ਆ। ਤੇ ਮੈਨੂੰ ਤੇ ਇਸ ਗੱਲ ਦੀ ਵੀ ਸਮਝ ਨਹੀਂ ਆਉਂਦੀ ਵੀ ਸ਼੍ਰੋਮਣੀ ਅਕਾਲੀ ਦਲ ਦੇ ਕੋਲੇ ਦੋ ਲੀਡਰ ਨੇ, ਇੱਕ ਬੀਬੀ ਹਰਸਿਮਰਤ ਕੌਰ ਬਾਦਲ ਨੇ, ਉਹ ਮੈਂਬਰ ਪਾਰਲੀਮੈਂਟ ਵੀ ਨੇ ਤੇ ਬਾਦਲ ਪਰਿਵਾਰ ਦੇ ਉਹ ਮੈਂਬਰ ਨੇ, ਉਹਨਾਂ ਨੂੰ ਵੀ ਪ੍ਰਧਾਨ ਵਜੋਂ ਉਭਾਰਿਆ ਜਾ ਸਕਦਾ, ਜਾਂ ਦੂਜੇ ਜਿਹੜੇ ਉਹਨਾਂ ਦੇ ਭਰਾ ਨੇ ਸਰਦਾਰ ਬਿਕਰਮ ਸਿੰਘ ਮਜੀਠੀਆ, ਉਹਨਾਂ ਨੂੰ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਤੌਰ ਤੇ ਉਭਾਰਿਆ ਜਾ ਸਕਦਾ। ਲੇਕਿਨ ਸਮਝ ਨਹੀਂ ਆਉਂਦੀ ਵੀ ਜਦੋਂ ਤੁਹਾਨੂੰ ਪਤਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਉਹ ਧੜਾ ਜਿਹੜਾ ਅੱਜ ਬਗਾਵਤ ਦੇ ਰਾਹ ਤੇ ਤੁਰਿਆ, ਜੇ ਤੁਸੀਂ ਅਕਾਲੀ ਦਲ ਦੀ ਸਿਆਸਤ ਨੂੰ ਸਮਝਣਾ ਤੇ ਜਿੰਨਾ ਚਿਰ ਇਹ ਇੱਕ ਮੁੱਠ ਨਹੀਂ ਹੋ ਜਾਂਦੇ, ਜਿੰਨਾ ਚਿਰ ਇਹ ਸਾਰੇ ਇਕੱਠੇ ਨਹੀਂ ਹੋ ਜਾਂਦੇ, ਓਨਾ ਚਿਰ ਕੋਈ ਰਾਜਨੀਤਿਕ ਪ੍ਰਾਪਤੀ ਨੂੰ ਸਹੀ ਤਰੀਕੇ ਨਾਲ ਅੰਕਿਆ ਨਹੀਂ ਜਾ ਸਕਦਾ। ਤੇ ਸ਼੍ਰੋਮਣੀ ਅਕਾਲੀ ਦਲ, ਮੈਂ ਫਿਰ ਇਹ ਗੱਲ ਆਪਣੀਆਂ ਰਾਜਨੀਤਿਕ ਜਿੰਨੀਆਂ ਕੁ ਹੁੰਦੀਆਂ ਨੇ ਸੰਭਾਵਨਾਵਾਂ ਜਾਂ ਸੋਚਾਂ ਹੁੰਦੀਆਂ ਨੇ, ਉਹਦੇ ਆਧਾਰ ਤੇ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਦਾ Awaaz E Khalak ਦੇ ਮਾਧਿਅਮ ਰਾਹੀਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਰਾਜਨੀਤਿਕ ਸਮਝੌਤਾ ਉਹ ਭਾਰਤੀ ਜਨਤਾ ਪਾਰਟੀ ਨਾਲ ਹੋਇਆ ਹੋਇਆ ਸਾਨੂੰ ਇਹ ਸੰਕੇਤ ਮਿਲਦੇ ਨੇ ਕਿ ਗੱਲ ਮੁੱਕ ਚੁੱਕੀ ਆ। ਸੀਟਾਂ ਦੀ ਵੰਡ ਆ ਜਿਹੜੀ ਉਹ ਬਾਅਦ ਵਿੱਚ ਕਰ ਲਈ ਜਾਵੇਗੀ ਤਾਂ ਕਿ ਇੱਕ ਭਾਰੂ ਧੜੇ ਦੇ ਤੌਰ ਤੇ ਅਸੀਂ ਆਪਣੇ ਆਪ ਨੂੰ ਪੇਸ਼ ਕਰ ਸਕੀਏ ਤੇ ਉਧਰੋਂ ਆਪਣੇ ਆਪ ਨੂੰ ਸੁਰਖਰੂ ਹੈ ਮਹਿਸੂਸ ਕਰਦੇ ਨੇ। ਇਹਦੇ ਸਹੀ ਨਤੀਜੇ ਕੀ ਆਉਣਗੇ ਇਹ ਤਾਂ ਸਮਾਂ ਦੱਸੂਗਾ, ਲੇਕਿਨ ਦੂਜੇ ਬੰਨੇ ਜਿਹੜਾ ਦੂਜਾ ਧੜਾ ਉਹਨਾਂ ਦਾ ਇੰਨਾ ਸੁਸਤ ਵਰਤਾਅ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ, ਇਹ ਠੀਕ ਆ ਕਿ ਜੋ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕੀਤਾ ਤੇ ਜਾਂ ਤੇ ਜਥੇਦਾਰ ਸਾਹਿਬ ਹੀ ਉਹਦੇ ਤੇ ਬਹੁਤ ਸਖਤ ਹੋ ਕੇ ਫੈਸਲਾ ਲੈਣ ਵੀ ਨਹੀਂ, ਇਸ ਤਰ੍ਹਾਂ ਹੀ ਕਰਨਾ ਪਏਗਾ, ਤੁਹਾਨੂੰ ਆਪ ਹੁਦਰਾਪਣ ਨਹੀਂ ਕਰਨ ਦਿੱਤਾ ਜਾਵੇਗਾ। ਲੇਕਿਨ ਜਦੋਂ ਉਧਰੋਂ ਕੋਈ ਸੰਕੇਤ ਨਹੀਂ ਆਉਂਦਾ, ਦੇਰੀ ਹੋ ਜਾਂਦੀ ਆ ਤੇ ਦੂਜਾ ਧੜਾ ਕੋਈ ਸਰਗਰਮੀ ਨਹੀਂ ਦਿਖਾਉਂਦਾ, ਕੋਈ ਪਿੰਡਾਂ ਵਿੱਚ ਜਾ ਕੇ ਲੋਕਾਂ ਨਾਲ ਰਾਬਤਾ ਨਹੀਂ ਰੱਖਦਾ, ਉਹ ਵੀ ਇਹ ਜਾਪਦਾ ਵੀ ਸਾਨੂੰ ਜਥੇਦਾਰ ਸਾਹਿਬ ਸਭ ਕੁਝ ਕਰਿਆ ਕਰਾਇਆ ਦੇ ਦੇਣ। ਸਰਦਾਰ ਹਰਜਿੰਦਰ ਸਿੰਘ ਧਾਮੀ ਬਜ਼ਾਤੇ ਖੁਦ ਬਹੁਤ ਨੇਕ ਇਨਸਾਨ ਨੇ, ਉਹਨਾਂ ਦੇ ਅੰਦਰ ਸਿੱਖੀ ਦੀ ਭਾਵਨਾ, ਮੈਂ ਜ਼ਾਤੀ ਤੌਰ ਤੇ ਉਹਨਾਂ ਨੂੰ ਕੇਵਲ ਇਸ ਕਰਕੇ ਜਾਣਦਾ, ਨਾਂ ਦੇ ਤੌਰ ਤੇ, ਕਦੇ ਅਸੀਂ ਬਹੁਤਾ ਇਕੱਠੇ ਨਹੀਂ ਹੋਏ। ਮੈਂ ਨਾ ਕਿਸੇ ਦੇ ਪੱਖ ਵਿੱਚ, ਕਿਉਂਕਿ ਮੀਡੀਆ ਦਾ ਕੰਮ ਹੁੰਦਾ ਨਿਰਪੱਖਤਾ ਦੇ ਨਾਲ ਗੱਲ ਕਰਨੀ। ਸਾਡਾ ਕੰਮ ਆ ਨਾ ਕਿਸੇ ਦਾ ਪੱਖ ਪੂਰਨਾ, ਕਿਉਂਕਿ ਇਹ ਡੈਮੋਕ੍ਰੇਸੀ ਦਾ, ਲੋਕਤੰਤਰ ਦਾ ਚੌਥਾ ਥੰਮ੍ਹ ਹੁੰਦਾ ਇਹ ਜਿਹੜੀ ਪ੍ਰੈਸ ਆ, ਤੇ ਉਹਦੇ ਮਾਧਿਅਮ ਰਾਹੀਂ ਕਿਸੇ ਦਾ ਪੱਖ ਪੂਰਨਾ ਜਾਂ ਕਿਸੇ ਦਾ ਵਿਰੋਧ ਕਰਨਾ ਇਹ ਚੰਗੀ ਤਾਂ ਨਹੀਂ ਲੱਗਦੀ ਗੱਲ, ਲੇਕਿਨ ਨਿਰਪੱਖਤਾ ਨਾਲ ਵੇਖਿਆ ਇਹ ਗੱਲ ਸਪਸ਼ਟ ਹੁੰਦੀ ਆ ਵੀ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਦੂਜੇ ਗਰੁੱਪ ਵਾਲਾ ਧੜਾ, ਉਹਨਾਂ ਦੀ ਸਰਗਰਮੀ ਪੰਜਾਬ ਲੈਵਲ ਤੇ ਕਿਸੇ ਪਿੰਡ ਦੇ ਕਿਸੇ ਵੀ ਬੰਦੇ ਨੂੰ ਉਹ ਨਹੀਂ ਮਿਲਦੇ ਜਿਹੜੇ ਅਕਾਲੀ ਕੇਡਰ ਦੇ ਬੰਦੇ ਨੇ, ਜਿਨ੍ਹਾਂ ਦੇ ਅੰਦਰ ਅਕਾਲੀ ਸੋਚ ਆ, ਜਿਨ੍ਹਾਂ ਦੇ ਅੰਦਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਣ ਦੀ ਭਾਵਨਾ, ਘੱਟੋ ਘੱਟ ਉਹਨਾਂ ਤੱਕ ਰਾਬਤਾ ਤਾਂ ਬਣਾਇਆ ਜਾਵੇ। ਤੇ ਦੂਜੇ ਬੰਨੇ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਬਾਰੇ ਇਹ ਗੱਲ ਮੰਨੀ ਜਾਂਦੀ ਆ ਵੀ ਉਹ ਮੈਨੇਜ ਕਰ ਸਕਦੇ ਨੇ, ਇਹ ਗੱਲ ਦਾ ਉਹਨਾਂ ਨੂੰ ਕ੍ਰੈਡਿਟ ਵੀ ਪਿਛਲੀਆਂ ਸਰਕਾਰਾਂ ਵਿੱਚ ਦਿੱਤਾ ਗਿਆ। ਲੇਕਿਨ ਇਹ ਸਾਰੀਆਂ ਗੱਲਾਂ ਤੁਹਾਡੀ ਮਰਜ਼ੀ ਨਾਲ ਨਹੀਂ ਚੱਲਦੀਆਂ ਹੁੰਦੀਆਂ। ਹਾਂ, ਇਹ ਗੱਲ ਫਿਰ ਸਪਸ਼ਟ ਆ ਵੀ ਉਹਨਾਂ ਦਾ ਜਿਹੜਾ, ਜੋ ਮੈਨੂੰ ਰਾਜਨੀਤਿਕ ਤੌਰ ਤੇ ਸਮਝ ਆਉਂਦੀ ਆ ਗੱਲ, ਵੀ ਉਹਨਾਂ ਦਾ ਪੰਜਾਬ ਦੀ, ਹਿੰਦੁਸਤਾਨ ਦੀ ਭਾਰਤੀ ਜਿਹੜੀ ਜਨਤਾ ਪਾਰਟੀ ਆ, ਭਾਜਪਾ ਜਿਹਨੂੰ ਅਸੀਂ ਕਹਿੰਦੇ ਆ, ਉਹਨਾਂ ਦਾ ਸੈਂਟਰ ਦਾ ਜਿਹੜਾ ਕੇਡਰ ਆ, ਜਿਹੜੀ ਉਹਨਾਂ ਦੀ ਹਾਈ ਕਮਾਂਡ ਆ, ਉਹਨਾਂ ਨੂੰ ਕਿਤੋਂ ਨਾ ਕਿਤੋਂ ਸੰਕੇਤ ਹੋ ਗਏ ਵੀ ਸਾਡਾ ਸਮਝੌਤਾ ਇਸ ਧੜੇ ਨਾਲ ਹੋਊਗਾ। ਤੇ ਇਹ ਤੇਜ਼ੀ ਆ ਜਿਹੜੀ ਭਰਤੀ ਦੀ, ਮੈਨੂੰ ਇਹਦੇ ਵਿੱਚੋਂ ਇਹੀ ਗੱਲ ਜਾਪਦੀ ਆ ਵੀ ਤੇਜ਼ੀ ਕਰਨ ਦਾ ਇਹ ਕਾਰਨ ਹੈ ਕਿ ਅਸੀਂ ਆਪਣੇ ਧੜੇ ਨੂੰ ਵੱਡਾ ਬਣਾ।
ਜਦੋਂ ਭਰਤੀ 'ਚ ਤੇਜ਼ੀ ਬਾਰੇ ਤੁਸੀਂ ਗੱਲ ਕਰਦੇ ਹੋ, ਦੂਸਰੇ ਧੜੇ ਨੂੰ ਕੋਈ ਐਕਟੀਵਿਟੀ ਕਰਨੀ ਚਾਹੀਦੀ ਆ, ਵਿਰੋਧ ਭਾਵ ਨਾਲ ਜੇ ਕੰਮ ਕਰਦਾ ਦੂਜਾ ਧੜਾ, ਤਾਂ ਜਿਹੜੀ ਗੱਲ ਹੁਣ ਸਾਡੇ ਸਾਹਮਣੇ ਬਹੁਤ ਧਿਆਨ ਮੰਗਦੀ ਹੈ ਉਹ ਇਹ ਆ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਫੈਸਲਾ ਹੋਇਆ ਤੇ ਬਾਰ-ਬਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸਾਰੇ ਕਮੇਟੀ ਦੇ ਮੈਂਬਰ, ਦੂਜੇ ਧੜੇ ਦੇ ਮੈਂਬਰ ਕਹਿ ਲਓ, ਸੁਧਾਰ ਲਹਿਰ ਵਾਲੇ ਸਾਰੇ ਆਗੂ ਬਾਰ-ਬਾਰ ਜਥੇਦਾਰ ਜੀ ਨੂੰ ਅਪੀਲ ਕਰਦੇ ਨੇ। ਤੇ ਇਹਨਾਂ ਹਾਲਾਤਾਂ ਦੇ ਵਿੱਚ ਅਕਾਲ ਤਖਤ ਸਾਹਿਬ ਤੋਂ ਬਾਹਰ ਜਾ ਕੇ ਉਹ ਧੜਾ ਕੀ ਕਰ ਸਕਦਾ? ਤਾਂ ਇਹਨਾਂ ਹਾਲਾਤਾਂ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦਾ ਰੋਲ ਆ ਜਿਹੜਾ, ਉਹ ਕਿੱਦਾਂ ਦਾ ਹੋਣਾ ਚਾਹੀਦਾ? ਹੁਣ ਜਿਹੜਾ ਫੈਸਲਾ, ਗੱਲ ਅਕਾਲ ਤਖਤ ਸਾਹਿਬ ਤੇ।
ਸਰਦਾਰ ਕੁਲਦੀਪ ਸਿੰਘ ਬਰਵਾਲੀਪੁਰ ਜੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ ਨਾ, ਇਹ ਤੇ ਸਮਝ ਆਉਂਦੀ ਹੈ ਗੱਲ ਵੀ ਉਹ ਬਹੁਤ ਮੁਸ਼ਕਲ ਵਿੱਚ ਨੇ, ਲੇਕਿਨ ਤੁਸੀਂ ਹਰ ਕਿਸੇ ਨੂੰ ਅਵਗਿਆ ਦੇ ਕਾਰਨ ਸਿੱਖੀ ਵਿੱਚੋਂ ਖਾਰਜ ਨਹੀਂ ਕਰ ਸਕਦੇ ਤੇ ਇਹ ਨਹੀਂ ਕਹਿ ਸਕਦੇ ਵੀ ਇਹਨੂੰ ਅਸੀਂ ਐਲਾਨ ਕਰਤਾ ਵੀ ਇਹਦੇ ਨਾਲ ਕੋਈ ਵਰਤ ਵਰਤਾ ਨਾ ਰੱਖੇ। ਜਿਸ ਤਰ੍ਹਾਂ ਦੇ ਨਾਲ ਕੁਝ ਲੋਕਾਂ ਬਾਬਤ ਜਿਹੜੇ ਸਿੱਖ ਧਰਮ ਨੂੰ ਨਹੀਂ ਸੀ ਮੰਨਦੇ, ਹੁਕਮਨਾਮੇ ਜਾਰੀ ਹੋਏ ਕਿ ਉਹਨਾਂ ਨਾਲ ਕੋਈ ਵੀ ਸਿੱਖ ਆ ਜਿਹੜਾ ਉਹ ਸਾਂਝ ਨਾ ਰੱਖੇ, ਬੋਲ ਵਰਤਾ ਜਿਹੜਾ ਜਾਂ ਕਾਰੋਬਾਰੀ ਸਾਂਝ ਜਾਂ ਪੱਖ ਤੋਂ ਜਿਸ ਨੂੰ ਅਸੀਂ ਵੇਖਦੇ ਆ ਵੀ ਉਹਨੂੰ ਛੇਕ ਦਿੱਤਾ ਜਾਣਾ। ਤੇ ਮੈਂ ਵੇਖਦਾ ਵੀ ਜਿਹਨਾਂ ਲੋਕਾਂ ਨਾਲ ਇਹ ਵਰਤਾਅ ਹੋਇਆ, ਕੌੜੀ ਗੱਲ ਲੱਗੇਗੀ ਕਈਆਂ ਨੂੰ, ਲੇਕਿਨ ਮੈਂ ਇੱਕ ਵਿਸ਼ਲੇਸ਼ਣਕਾਰ ਦੇ ਤੌਰ ਤੇ ਇਹ ਗੱਲ ਜ਼ਰੂਰ ਸਾਂਝੀ ਕਰਾਂਗਾ। ਮੈਂ ਵੇਖਦਾ ਕਿ ਜਿਨ੍ਹਾਂ ਨੂੰ ਸਿੱਖ ਧਰਮ ਵਿੱਚੋਂ ਕੱਢ ਦਿੱਤਾ ਗਿਆ, ਜਾਂ ਉਹਨਾਂ ਵਿਰੁੱਧ ਹੁਕਮਨਾਮੇ ਜਾਰੀ ਹੋ ਗਏ ਵੀ ਇਹਨਾਂ ਨਾਲ ਕੋਈ ਵਰਤੋਂ ਨਾ ਕਰੇ, ਇਹਨਾਂ ਨਾਲ ਵਰਤੋਂ ਵਿਹਾਰ ਨਾ ਰੱਖੇ, ਲੋਕ ਉਹਨਾਂ ਨਾਲ ਵਰਤਦੇ ਨੇ। ਤੇ ਚਾਹੇ ਉਹ ਵੱਖ-ਵੱਖ ਫਿਰਕਿਆਂ ਦੇ ਵਿੱਚ ਲੋਕ ਨੇ, ਲੋਕ ਉਹਨਾਂ ਨਾਲ ਰਿਸ਼ਤੇਦਾਰੀਆਂ ਪਾ ਰਹੇ ਨੇ, ਲੋਕ ਉਹਨਾਂ ਨਾਲ ਸਾਂਝਾਂ ਪਾ ਰਹੇ ਨੇ। ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਸਭ ਤੋਂ ਵੱਡੀ ਚੁਣੌਤੀ ਇਹ ਹੈ ਕਿ ਕਿੰਨੇ ਕੁ ਬੰਦਿਆਂ ਨੂੰ ਉਹ ਇਸ ਤਰੀਕੇ ਦੇ ਨਾਲ ਕਹਿ ਦੇਣ ਵੀ ਇਹਨਾਂ ਨੂੰ ਪੰਥ ਵਿੱਚੋਂ ਛੇਕ ਦਿੱਤਾ। ਤੇ ਇਹ ਗੱਲ ਵੀ ਸਿੱਖੀ ਲਈ ਬਹੁਤ ਵੱਡੇ ਪੱਧਰ ਤੇ ਇੱਕ ਚੁਣੌਤੀ ਬਣ ਕੇ ਸਾਹਮਣੇ ਆਈ।
ਸੋ ਆਉਣ ਵਾਲੇ ਸਮੇਂ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਲੇ ਦੁਆਲੇ ਸਾਰੀ ਜਿਹੜੀ ਗੱਲ ਘੁੰਮਦੀ ਨਜ਼ਰ ਆਉਂਦੀ ਆ। ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਟੇਕ ਹੈ ਦੂਜੇ ਧੜੇ ਦੀ ਕਿ ਉਹ ਸਖਤੀ ਨਾਲ ਦੂਸਰੇ ਧੜੇ ਨੂੰ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਅਗਵਾਈ ਵਾਲੇ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲੇ ਧੜੇ ਨੂੰ ਕੀ ਭਰਤੀ ਕਰਨ ਤੋਂ ਰੋਕਦੇ ਆ? ਜੇ ਨਹੀਂ ਰੋਕਦੇ ਤਾਂ ਕੁਐਸਚਨ ਚਿੰਨ੍ਹ ਨੇ ਜਿਹੜੇ ਉਹ ਕੁਦਰਤੀ ਹੈ। ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਪ੍ਰਤੀ ਆਪਣੀ ਸ਼ਰਧਾ ਤੇ ਸਤਿਕਾਰ ਹਮੇਸ਼ਾ ਸੀਸ ਝੁਕਾ ਕੇ ਮੰਨਦੇ ਕਰਦੇ ਹਾਂ, ਪਰੰਤੂ ਇਹ ਸਵਾਲਾਂ ਦਾ ਸਾਹਮਣਾ ਜਿਹੜਾ ਉਹ ਕੋਈ ਵੀ ਵੱਡੀ ਸੰਸਥਾ, ਕੋਈ ਵੀ ਧਾਰਮਿਕ ਸੰਸਥਾ, ਉਹਨੂੰ ਜ਼ਰੂਰ ਕਰਨਾ ਪਏ। ਫਿਲਹਾਲ ਇੰਨਾ ਹੀ। ਦੇਖਦੇ
ਇਹਦੇ ਸੰਬੰਧ ਵਿੱਚ ਇੱਕ ਗੱਲ ਛੋਟੀ ਜਿਹੀ ਹੋਰ ਤੁਹਾਡੇ ਨਾਲ ਸਾਂਝੀ ਕਰਨੀ ਚਾਹੂੰਗਾ। ਤੇ ਸਾਡੀ ਏਡੀ ਵੱਡੀ ਸਾਡਾ ਵਜੂਦ ਨਹੀਂ ਵੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕੋਈ ਸੁਝਾਅ ਦੇ ਸਕੀਏ ਜਾਂ ਉਹਦੇ ਜਥੇਦਾਰ ਸਾਹਿਬਾਨ ਨੂੰ ਕੋਈ ਗੱਲ ਸੁਝਾਅ ਦੇ ਤੌਰ ਤੇ ਕਹਿ ਸਕੀਏ। ਅਸੀਂ ਤਾਂ ਨਿਮਾਣੇ ਸਿੱਖ ਆਂ, ਹਰ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਜਦਾ ਕਰਦੇ ਹਾਂ। ਤੇ ਲੇਕਿਨ ਇਹ ਗੱਲ ਹੈ ਵੀ ਜੇ ਭਰਤੀ ਕਰਕੇ ਸਕਰੀਨਿੰਗ, ਜੇ ਹੁਣ ਸਾਡੇ ਕੋਲ ਕੋਈ ਹੋਰ ਬਦਲ ਨਹੀਂ ਰਹਿੰਦਾ ਤੇ ਭਰਤੀ ਦੋਨੋਂ ਧੜੇ ਕਰ ਲੈਣ ਤੇ ਦੋਨੋਂ ਧੜੇ ਭਰਤੀ ਕਰਕੇ ਫਿਰ ਉਹਦੀ ਸਕਰੀਨਿੰਗ ਹੈ ਜਿਹੜੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਆਪ ਕਰਵਾ ਲਵੇ। ਕੋਈ ਨਾ ਕੋਈ ਸਾਨੂੰ ਇਹਦਾ ਹੱਲ ਤੇ ਲੱਭਣਾ ਪਊਗਾ, ਕਿਉਂਕਿ ਲੰਮੀ ਦੇਰ ਤੱਕ ਅਸੀਂ ਰਾਜਨੀਤਿਕ ਤੌਰ ਤੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਉਂਦਾ ਰਹਿਣਾ ਪੰਜਾਬ ਦੇ ਹਿੱਤਾਂ ਵਾਸਤੇ, ਖੇਤਰੀ ਪਾਰਟੀ ਦਾ ਜਿਉਂਦਾ ਰਹਿਣਾ, ਖੇਤਰੀ ਪਾਰਟੀ ਦਾ ਐਕਟਿਵ ਰਹਿਣਾ, ਖੇਤਰੀ ਪਾਰਟੀ ਦਾ ਪੰਜਾਬ ਦੇ ਹਿੱਤਾਂ ਵਾਸਤੇ ਜੂਝਣਾ ਅਤਿਅੰਤ ਜ਼ਰੂਰੀ ਆ। ਇਹ ਗੱਲ ਮੰਨ ਕੇ ਸਾਨੂੰ ਚੱਲਣੀ ਪਊ, ਕਿਉਂਕਿ ਅਕਾਲੀ ਸ਼ਬਦ ਬਹੁਤ ਰਿਸਪੈਕਟੇਬਲ ਆ। ਅਕਾਲੀ ਸ਼ਬਦ ਨੂੰ ਬਾਰ-ਬਾਰ ਸਜਦਾ ਹੁੰਦਾ। ਅਕਾਲੀ ਸ਼ਬਦ ਆ ਜਿਹੜਾ, ਜਿੰਨਾ ਇਹਦਾ ਸਨਮਾਨ ਕੀਤਾ ਜਾਵੇ। ਹਾਂ, ਲੀਡਰਾਂ ਤੋਂ ਗਲਤੀਆਂ ਹੁੰਦੀਆਂ ਹੋਈਆਂ, ਇਹ ਗੱਲ ਸਾਡੇ ਸਾਹਮਣੇ ਆ ਗਈ, ਲੇਕਿਨ ਜਿਹੜਾ ਕੇਡਰ ਆ ਬੈਠਾ ਚੁੱਪ, ਉਹਨੂੰ ਸਮਝ ਨਹੀਂ ਆਉਂਦੀ ਵੀ ਮੈਂ ਕੀ ਕਰਾਂ। ਤੇ ਉਹਦੇ ਕੋਲ ਪੰਜਾਬ ਵਿੱਚ ਸੱਤਾ ਦਾ ਹਾਸਲ ਹੋਣਾ, ਇਹ ਵੀ ਆਪਣਾ ਇੱਕ ਪੱਖ ਆ। ਲੇਕਿਨ ਪਹਿਲਾਂ ਸਾਡੇ ਵਿੱਚ ਜਿਹੜੀਆਂ ਦੂਰੀਆਂ ਨੇ ਤੇ ਉਹ ਦੂਰੀਆਂ ਦੂਰ ਹੋਣੀਆਂ ਅਤੀ ਜ਼ਰੂਰੀ ਸੀ। ਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਆਉਣ ਵਾਲੇ ਦਿਨਾਂ ਵਿੱਚ ਕੋਈ ਜ਼ਰੂਰ ਹਦਾਇਤ ਕੀਤੀ ਜਾਊਗੀ ਜਾਂ ਜੋ ਸੰਕੇਤ ਦਿੱਤੇ ਜਾਣਗੇ ਜਿਹਦੇ ਤੇ ਦੋਨਾਂ ਧੜਿਆਂ ਨੂੰ ਅਮਲ ਕਰਨਾ ਚਾਹੀਦਾ। ਇਹੀ ਸਿੱਖੀ ਦੇ ਵਡੇਰਿਆਂ ਹਿੱਤਾਂ ਵਿੱਚ ਹੈ, ਇਹੀ ਸ਼੍ਰੋਮਣੀ ਅਕਾਲੀ ਦਲ ਦੇ ਵਡੇਰਿਆਂ ਹਿੱਤਾਂ ਦੇ ਵਿੱਚ ਹੈ।
ਇਸ ਚਿੰਤਾ ਅਤੇ ਇਸ ਪੀੜਾ ਨਾਲ ਤੁਹਾਡੇ ਕੋਲੋਂ ਖਿਮਾ ਮੰਗਦੇ ਹਾਂ, ਤੁਹਾਡੇ ਕੋਲੋਂ ਇਜਾਜ਼ਤ ਲੈਂਦੇ ਹਾਂ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak. ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤੁਸੀਂ ਸਾਰਿਆਂ ਨੇ। ਧੰਨਵਾਦ। ਮੁਹੰਮਦੀ ਸਾਹਿਬ, ਤੁਹਾਡਾ ਵੀ ਧੰਨਵਾਦ। ਸਤਿ ਸ੍ਰੀ ਅਕਾਲ।